ਅਮਰੀਕਾ ਦੇ ਰਾਸ਼ਟਰਪਤੀ ਮਿਸਟਰ ਡੋਨਲਡ ਟਰੰਪ ਦੀਆਂ ਸਵੀਪਿੰਗ immigration ਪਾਲਿਸੀਜ਼ ਹਨ ਜਿਹੜੀਆਂ, ਉਹਨਾਂ ਦੇ ਇਵਜ਼ ਦੇ ਵਿੱਚ ਦਸ ਫੈਡਰਲ ਏਜੰਸੀਜ਼ ਨੇ ਇਕੱਠੇ ਹੋ ਕੇ ਇੱਕ ਰੇਡ ਕੀਤੀ ਹੈ ਔਰ ਇਹ ਦਸ ਫੈਡਰਲ ਏਜੰਸੀਜ਼ ਦੇ ਵਿੱਚ F B I, ICE, Immigration and Custom Enforcement, Bureau of Alcohol, Tobacco, Firearm, Department of Homeland Security ਤੇ ਲੋਕਲ ਲਾਅ ਇਨਫੋਰਸਮੈਂਟ ਜਿਹੜੀਆਂ ਏਜੰਸੀ ਸੀਗੀਆਂ, ਉਹ ਵੀ ਸ਼ਾਮਿਲ ਨੇ। ਔਰ ਇਸ ਰੇਡ ਦੇ ਵਿੱਚ ਉਹਨਾਂ ਨੇ ਦੱਸਿਆ ਹੈਗਾ ਕਿ ਅਸੀਂ ਇੱਕ ਸੌ ਚੌਦਾਂ ਇਲੀਗਲ ਲੋਕਾਂ ਨੂੰ ਬਰਾਮਦ ਕੀਤਾ ਹੈ। ਉਹ ਲੋਕ ਜਿਹੜੇ ਕਿ ਅਮਰੀਕਾ ਦੇ ਵਿੱਚ ਬਿਨਾਂ ਦਸਤਾਵੇਜ਼ ਰਹਿ ਰਹੇ ਸੀਗੇ। ਇਹ ਕੋਲੋਰਾਡੋ ਨਾਈਟ ਕਲੱਬ ਦੇ ਵਿੱਚ ਇਹ ਰੇਡ ਹੋਈ ਹੈ ਸੰਡੇ ਮਾਰਨਿੰਗ, ਅਰਲੀ ਮਾਰਨਿੰਗ ਜਿਹੜੀ ਹੈ। ਕਹਿੰਦੇ ਤਕਰੀਬਨ ਸੈਂਕੜੇ ਆਫੀਸਰਸ ਜਿਹੜੇ ਨੇਗੇ, ਉਹ ਇਸ ਨਾਈਟ ਕਲੱਬ ਦੇ ਵਿੱਚ ਪਹੁੰਚੇ। ਇਹ ਅੰਡਰਗਰਾਉਂਡ ਨਾਈਟ ਕਲੱਬ ਸੀਗਾ ਜਿਹਦਾ ਕਿ ਬਹੁਤਾ ਲੋਕਾਂ ਨੂੰ ਪਤਾ ਨਹੀਂ ਸੀ ਕੋਲੋਰਾਡੋ ਸਪ੍ਰਿੰਗਸ ਦੇ ਵਿੱਚ। ਕਹਿੰਦੇ ਅਸੀਂ ਜਦੋਂ ਉੱਥੇ ਪਹੁੰਚੇ ਤਾਂ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਇੱਥੇ ਬਹੁਤ ਜ਼ਿਆਦਾ ਇਲੀਗਲ ਲੋਕ ਜਿਹੜੇ ਨੇ, ਉਹ ਵੀ ਰਹਿੰਦੇ ਨੇ ਤੇ ਉੱਥੇ ਪਨਾਹ ਲਈ ਹੋਈ ਹੈ ਤੇ ਉੱਥੇ ਉਹ ਕੰਮ ਵੀ ਕਰ ਰਹੇ ਸੀ। ਜੋਨਥਨ ਸੀ ਪੋਲੈਨ ਸਪੈਸ਼ਲ ਏਜੰਟ ਹੈ, ਉਹ ਕਹਿੰਦੇ ਜੀ ਉੱਥੇ ਟ੍ਰੈਫਿਕਿੰਗ ਚੱਲਦੀ ਸੀ, ਪ੍ਰੋਸਟੀਟਿਊਸ਼ਨ ਚੱਲਦੀ ਸੀ, ਕ੍ਰਾਈਮਸ ਆਫ ਵਾਇਲੈਂਸ ਸੀਗਾ ਔਰ ਕਿੰਨੀਆਂ ਸਾਰੀਆਂ ਸਾਨੂੰ ਉੱਥੋਂ ਗਨਸ ਵੀ ਬਰਾਮਦ ਹੋਈਆਂ, ਅਸਲਾ ਬਰਾਮਦ ਹੋਇਆ। ਔਰ ਅ, ਉਹਨਾਂ ਦਾ ਕਹਿਣਾ ਇਹ ਵੀ ਸੀ ਕਿ ਉੱਥੇ ਵੈਨਜ਼ੂਏਲਾ ਗੈਂਗ ਦੇ ਬਹੁਤ ਸਾਰੇ ਮੈਂਬਰ ਸੀ, ਟ੍ਰੈਨ ਡੀ ਐਗਵਾ, M S thirteen, Hells Angels। ਸੋ ਉਹ ਕਹਿੰਦੇ ਇਹ ਸਾਰੇ ਜਿਹੜੇ ਗੈਂਗ ਸੀ, ਉਹਨਾਂ ਦੇ ਮੈਂਬਰਸ ਉੱਥੇ ਸ਼ਾਮਲ ਸੀਗੇ। ਔਰ ਅ, ਉਹ ਕਹਿੰਦੇ ਉੱਥੇ ਸਾਨੂੰ active military members, active duty military members ਵੀ ਲੱਭੇ ਜਿਹੜੇ ਕਿ ਉੱਥੇ ਸੀਗੇ, ਕੰਮ ਕਰ ਰਹੇ ਸੀ। ਅਸੀਂ ਉਹਨਾਂ ਨੂੰ ਵੀ ਫੜਿਆ ਜਦੋਂ ਅਸੀਂ ਰੇਡ ਕੀਤੀ ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਮਿਲਟਰੀ ਨੂੰ ਵਾਪਸ, ਆਰਮੀ ਨੂੰ ਵਾਪਸ ਜਿਹੜਾ ਹੈ ਉਹ ਦਿੱਤਾ ਹੈ। ਹੁਣ ਇਹਦੇ ਵਿੱਚ ਆਫੀਸਰਸ ਨੇ ਕਿਹਾ ਹੈਗਾ, ਉਹ ਕਹਿੰਦੇ ਇਨਵੈਸਟੀਗੇਸ਼ਨ ਜਿਹੜੀ ਸਾਡੀ ਆ, ਉਹ ਪਿਛਲੇ ਕਾਫੀ ਦੇਰ ਤੋਂ ਚੱਲ ਰਹੀ ਸੀਗੀ, ਅਸੀਂ ਧਿਆਨ ਰੱਖ ਰਹੇ ਸੀ। D E A, Department of U S Drug Enforcement Administration, ਉਹਨਾਂ ਦੇ ਸਪੈਸ਼ਲ ਏਜੰਟਸ ਨੇ ਕਹਿੰਦੇ ਜਦੋਂ ਅਸੀਂ ਬਾਹਰ ਪਹੁੰਚੇ ਉਸ ਕਲੱਬ ਦੇ, ਨਾਈਟ ਕਲੱਬ ਦੇ, ਅਸੀਂ ਉਹਨਾਂ ਨੇ ਅਨਾਉਂਸਮੈਂਟ ਕੀਤੀ। ਉਹ ਕਹਿੰਦੇ ਭਾਈ ਜਿੰਨੇ ਵੀ ਲੋਕ ਅੰਦਰ ਹੈਗੇ ਨੇ, ਉਹ ਬਾਹਰ ਆ ਜਾਓ। ਬਾਹਰ ਆਉਂਗੇ, ਆਪਣੇ ਹੱਥ ਤੁਸੀਂ ਆਪਣੇ ਖਾਲੀ ਰੱਖਿਓ, ਆਪਣੇ ਹੱਥ ਜਿਹੜੇ ਨੇ ਦੋਨੋਂ ਆਪਣੇ ਸਿਰ ਦੇ ਬਿਹਾਈਂਡ ਰੱਖਿਓ, ਸਾਨੂੰ ਦਿਖਣੇ ਚਾਹੀਦੇ ਆ ਕਿ ਤੁਹਾਡੇ ਹੱਥ ਖਾਲੀ ਨੇ। ਜੇ ਤੁਸੀਂ ਆ ਜਾਓਗੇ ਤਾਂ ਚੰਗੇ ਰਹੋਗੇ। ਫਿਰ ਉਹ ਕਹਿੰਦੇ ਕਿ ਅਸੀਂ ਜਿਹੜੀਆਂ ਇਹ ਅਨਾਉਂਸਮੈਂਟ ਸੀ, ਇੰਗਲਿਸ਼ ਦੇ ਵਿੱਚ ਵੀ ਕੀਤੀਆਂ, ਸਪੈਨਿਸ਼ ਦੇ ਵਿੱਚ ਵੀ ਕੀਤੀਆਂ। ਫਿਰ ਫੈਡਰਲ ਆਫੀਸਰਸ ਜਿਹੜੇ ਨੇ, ਉਹਨਾਂ ਨੇ ਇੱਕ ਬਹੁਤ ਵੱਡੀ ਵਿੰਡੋ ਤੋੜੀ ਜਿੱਥੋਂ ਲੋਕ ਬਾਹਰ ਆਏ। ਕਹਿੰਦੇ ਬਹੁਤ ਸਾਰੀ ਕੋਕੇਨ ਤੇ ਪਿੰਕ ਕੋਕੇਨ ਜਿਹੜੀ ਹੈ, ਉਹ ਵੀ ਉੱਥੋਂ ਬਰਾਮਦ ਕੀਤੀ ਗਈ। ਦੋ ਸੌ ਲੋਕ, ਤਕਰੀਬਨ ਦੋ ਸੌ ਉੱਥੇ ਸੀਗੇ। ਉਹ ਜਿਹੜਾ ਅੰਡਰਗਰਾਉਂਡ ਨਾਈਟ ਕਲੱਬ ਸੀ, ਉਹਦੇ ਵਿੱਚੋਂ ਇੱਕ ਸੌ ਚੌਦਾਂ ਲੋਕ ਇਲੀਗਲ ਸੀ।
ਔਰ ਅ, ਉਹ ਕਹਿੰਦੇ ਜੀ ਸਾਨੂੰ ਬਾਰਾਂ ਐਕਟਿਵ ਡਿਊਟੀ ਮੈਂਬਰਸ ਮਿਲੇ ਜਿਹੜੇ ਕਿ ਯੂਐਸ ਮਿਲਟਰੀ ਦੇ ਸੀਗੇ, ਉਸ ਕਲੱਬ ਦੇ ਵਿੱਚ ਸੀਗੇ, ਉਹ ਕੰਮ ਵੀ ਕਰ ਰਹੇ ਸੀ ਤੇ ਅਸੀਂ ਉਹਨਾਂ ਨੂੰ ਫੜ ਕੇ ਜਿਹੜਾ ਹੈ ਯੂਐਸ ਆਰਮੀ ਨੂੰ ਦੇਤਾ ਹੈ। ਕ੍ਰਿਮੀਨਲ ਇਨਵੈਸਟੀਗੇਸ਼ਨ ਹੁਣ ਉਹਨਾਂ ਦੀ ਹੋਏਗੀ। ਬਟ ਕੋਲੋਰਾਡੋ ਸਪ੍ਰਿੰਗ ਦੇ ਪੁਲਿਸ ਡਿਪਾਰਟਮੈਂਟ ਦਾ ਕਹਿਣਾ ਹੈ, ਕਹਿੰਦੇ ਜੀ ਸਾਡੇ ਵੀ ਚਾਲੀ ਅਫਸਰ ਨਾਲ ਸੀ। ਮਾਈਕਲ ਜੇ ਐਲਨ, ਲੋਕਲ ਡਿਸਟ੍ਰਿਕਟ ਅਟਾਰਨੀ ਜਿਹੜੇ ਕੋਲੋਰਾਡੋ ਦੇ, ਉਹ ਕਹਿੰਦੇ ਜੀ ਕੋਲੋਰਾਡੋ ਨੂੰ ਜੇ ਅਸੀਂ ਗੱਲ ਕਰਦੇ ਹਾਂ, ਸੈਂਚੁਰੀ ਸਟੇਟ ਹੈ। ਅਸੀਂ ਇੱਥੇ ਕਹਿੰਦੇ ਹੁੰਦੇ ਆ ਕਿ ਅਸੀਂ ਜਿਹੜੀ ਫੈਡਰਲ ਏਜੰਸੀ ਹੈ ਉਹਨਾਂ ਦੀ ਮਦਦ ਨਹੀਂ ਕਰ ਸਕਦੇ ਹੈਗੇ ਜਦੋਂ ਇਮੀਗ੍ਰੇਸ਼ਨ ਦਾ ਕੋਈ ਇਸ ਤਰ੍ਹਾਂ ਦਾ ਅਮ, ਜਿਹੜੇ ਛਾਪੇਮਾਰੀ ਹੁੰਦੀ ਹੈ, ਰੇਡ ਹੁੰਦੀ ਹੈ, ਲੇਕਿਨ ਕਹਿੰਦੇ ਇਸ ਵਾਰੀ ਅਸੀਂ ਮਦਦ ਕੀਤੀ ਹੈ ਕਿਉਂਕਿ ਬਹੁਤ ਸਾਰੇ ਇਲੀਗਲ ਇਮੀਗ੍ਰੈਂਟ ਸੀਗੇ ਔਰ ਅਸੀਂ ਫੈਡਰਲ ਅਥਾਰਟੀਜ਼ ਦਾ ਧੰਨਵਾਦ ਕਰਦੇ ਹਾਂ। ਮਿਸਟਰ ਡੋਨਲਡ ਟਰੰਪ ਨੇ ਸਪੈਸ਼ਲੀ ਟਰੁੱਥ ਸੋਸ਼ਲ ਦੇ ਉੱਪਰ ਇਸ ਗੱਲ ਦੀ ਅਹ, ਜਿਹੜੀ ਸ਼ਲਾਘਾ ਕੀਤੀ ਹੈ। ਉਹ ਕਹਿੰਦੇ ਜਿਹੜੀ ਇਹ ਰੇਡ ਹੋਈ ਹੈ, ਇਹ ਬਹੁਤ ਵੱਡੀ ਰੇਡ ਸੀ, ਬਹੁਤ ਬੁਰੇ ਲੋਕ ਉੱਥੇ ਸੀਗੇ, ਵਰਸਟ ਪੀਪਲ, ਐਂਡ ਦੇਸ਼ ਦੇ ਵਿੱਚ ਇਲੀਗਲ ਰਹਿ ਰਹੇ ਸੀ। ਸੋ ਇਸ ਕਰਕੇ ਡਰੱਗ ਡੀਲਰ ਸੀ, ਮਰਡਰਰ ਸੀ, ਵਾਇਲੈਂਟ ਕ੍ਰਾਈਮ ਉਹਨਾਂ ਨੇ ਕੀਤੇ ਹੋਏ ਸੀ। ਸੋ ਕਹਿੰਦੇ ਅਸੀਂ ਉਹਨਾਂ ਨੂੰ ਫੜ ਲਿਆ ਹੈਗਾ। ਜੱਜਸ ਜਿਹੜੇ ਨੇ, ਕਹਿੰਦੇ ਉਹਨਾਂ ਨੂੰ ਵੀ ਉਹਨਾਂ ਨੇ ਗੱਲ ਕੀਤੀ, ਕਹਿੰਦੇ ਉਹ ਵੀ ਇਹੋ ਜਿਹੇ ਲੋਕਾਂ ਨੂੰ ਵਾਪਸ ਨਹੀਂ ਕਰਨਾ ਚਾਹੁੰਦੇ, ਲੇਕਿਨ ਇਹ ਕੇਸ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਲਦੀ ਜਿੱਤ ਜਾਵਾਂਗੇ। ਜੇ ਜਿੱਤੇ ਨਾ ਤਾਂ ਫਿਰ ਖਤਮ ਹੋ ਜਾਏਗਾ, ਬਹੁਤ ਜ਼ਿਆਦਾ ਮੈਸ ਹੋ ਜਾਏਗੀ। ਮਿਸਟਰ ਡੋਨਲਡ ਟਰੰਪ ਨੇ ਸ਼ਲਾਘਾ ਕਰਦੇ ਹੋਏ ਟਰੁੱਥ ਸੋਸ਼ਲ ਦੇ ਉੱਪਰ ਇਹ ਸਾਰਾ ਕੁਝ ਲਿਖਿਆ ਹੈਗਾ। ਵੈਲ, ਇੱਕ ਸੌ ਦਸ ਇਲੀਗਲ ਲੋਕ ਜਿਹੜੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਅ, ਅੱਗੇ ਜਿਹੜੀ ਹੈ ਉਹਨਾਂ ਤੇ ਕਾਰਵਾਈ ਹੋਏਗੀ।